ਦੋਸਤੋ, ਬਾਪੂ ਇੱਕ ਐਦਾਂ ਦੀ ਸ਼ੈ ਹੁੰਦੀ ਹੈ ਕਿ ਜਿਹਦਾ ਆਪਾਂ ਸਾਰੀ ਜ਼ਿੰਦਗੀ ਕਦੇ ਕਰਜ਼ਾ ਨਹੀਂ ਮੋੜ ਸਕਦੇ। ਉਹਦੇ ਪਿਆਰ ਵਿੱਚ ਸਾਡਾ ਫਿਕਰ ਹੁੰਦਾ ਹੈ, ਉਹਦੇ ਗੁੱਸੇ 'ਚ ਸਾਡਾ ਫਿਕਰ ਹੁੰਦਾ ਹੈ, ਉਹਦੀ ਹਰ ਗੱਲ ਦੇ ਵਿੱਚ ਸਾਡਾ ਫਿਕਰ ਹੁੰਦਾ ਹੈ, ਪਰ ਪਿਓ ਦਾ ਜ਼ਿਕਰ ਨਹੀਂ ਕਿਤੇ ਹੁੰਦਾ। ਮੈਂ ਸਮਝਦਾ ਵੀ ਕਿ ਪਿਓ ਦਾ ਕਿਤੇ ਨਾ ਕਿਤੇ ਆਪਣੇ ਮਨਾਂ ਦੇ ਵਿੱਚ ਡਰ ਹੁੰਦਾ ਤੇ ਉਹ ਡਰ ਹੋਣਾ ਵੀ ਚਾਹੀਦਾ, ਪਰ ਉਸ ਡਰ ਦੇ ਕਾਰਨ ਅਸੀਂ ਸਾਰੀ ਉਮਰ ਆਪਣੇ ਪਿਓ ਨੂੰ ਪਿਆਰ ਨਹੀਂ ਕਰਦੇ, ਉਹ ਤੋਂ ਅਸੀਂ ਝਿਜਕਦੇ ਰਹਿੰਦੇ ਹਾਂ, ਹਨਾ। ਜੋ ਗੱਲ ਅਸੀਂ ਆਪਣੀ ਮਾਂ ਨਾਲ ਖੁੱਲ੍ਹ ਕੇ ਕਰ ਲੈਂਦੇ ਹਾਂ, ਉਹ ਪਿਓ ਨਾਲ ਨਹੀਂ ਕਰਦੇ। ਜਾਂ ਆਪਾਂ ਕਹਿ ਸਕਦੇ ਹਾਂ ਕਿ ਪਿਓ ਦਾ ਜਿਹੜਾ ਸੁਭਾਅ ਬਹੁਤ ਗਰਮ ਹੁੰਦਾ, ਆਪਾਂ ਡਰਦੇ ਹਾਂ ਉਹਦੇ ਸੁਭਾਅ ਤੋਂ। ਪਰ ਇੱਕ ਗੱਲ ਹੈ ਨਾ, ਕਹਿੰਦੇ ਸੂਰਜ ਜਿੰਨਾ ਮਰਜ਼ੀ ਗਰਮ ਹੋਵੇ, ਪਰ ਜਦੋਂ ਸੂਰਜ ਛਿਪ ਜਾਂਦਾ ਹੈ ਤਾਂ ਸਾਰੇ ਪਾਸੇ ਹਨੇਰਾ ਛਾ ਜਾਂਦਾ। ਇਸੇ ਤਰ੍ਹਾਂ ਪਿਓ ਹੈ ਸਾਡਾ, ਸੁਭਾਅ ਕਹਿੰਦੇ ਜਿੰਨਾ ਮਰਜ਼ੀ ਗਰਮ ਹੋਵੇ, ਪਰ ਜਦੋਂ ਪਿਓ ਜ਼ਿੰਦਗੀ ਦੇ ਵਿੱਚੋਂ ਚਲਾ ਜਾਂਦਾ ਨਾ, ਤਾਂ ਜ਼ਿੰਦਗੀ ਦੇ ਵਿੱਚ ਹਨੇਰਾ ਛਾ ਜਾਂਦਾ। ਤੇ ਇਸੇ ਤਰ੍ਹਾਂ ਮੇਰੀ ਜ਼ਿੰਦਗੀ ਦੇ ਵਿੱਚ ਹਨੇਰਾ ਉਦੋਂ ਹੋਇਆ ਜਦੋਂ ਮੇਰੇ ਫਾਦਰ ਅੱਜ ਤੋਂ 3 ਸਾਲ ਪਹਿਲਾਂ 31 ਜੁਲਾਈ 2022 ਨੂੰ ਸਾਨੂੰ ਛੱਡ ਕੇ ਬਹੁਤ ਦੂਰ ਚਲੇ ਗਏ। ਇੱਕ ਇਹੋ ਜਿਹੀ ਦੁਨੀਆ ਦੇ ਵਿੱਚ ਚਲੇ ਗਏ ਜਿੱਥੋਂ ਕੋਈ ਮੁੜ ਕੇ ਨਹੀਂ ਆਉਂਦਾ ਕਦੇ। ਤੇ ਇਸ ਸੱਚ ਨੂੰ ਹਜ਼ਮ ਕਰਨਾ ਬਹੁਤ ਔਖਾ ਹੈ ਹਾਲੇ ਵੀ ਸਾਡੇ ਲਈ। ਹਾਲੇ ਵੀ ਸਾਨੂੰ ਇਹ ਲੱਗਦਾ ਹੁੰਦਾ ਕਿ ਹੁਣ ਗੇਟ ਖੋਲ੍ਹ ਕੇ ਬਾਪੂ ਅੰਦਰ ਆ ਜਾਊਗਾ, ਪਰ ਐਵੇਂ ਹੁੰਦਾ ਨਹੀਂ ਕਦੇ। ਇਹ ਉਡੀਕ ਸਾਰੀ ਉਮਰ ਇਸੇ ਤਰ੍ਹਾਂ ਰਹਿਣੀ ਹੈ। ਮੈਂ ਆਪਣੇ ਪਿਓ ਨੂੰ ਕਦੇ ਖੁੱਲ੍ਹ ਕੇ ਪਿਆਰ ਨਹੀਂ ਕਰ ਸਕਿਆ, ਕਦੇ ਮੈਂ ਉਹਨਾਂ ਨੂੰ ਆਈ ਲਵ you ਨਹੀਂ ਬੋਲ ਸਕਿਆ ਕਿ ਆਈ ਲਵ you dad. ਪਰ ਅੱਜ ਮੇਰਾ ਦੋਸਤੋ ਦਿਲ ਕਰਦਾ ਹੈ ਕਿ ਮੈਂ ਆਪਣੇ ਪਿਓ ਨੂੰ ਆਈ ਲਵ you ਵੀ ਬੋਲਾਂ, ਮੈਂ ਆਪਣੇ ਪਿਓ ਨੂੰ ਘੁੱਟ ਕੇ ਜੱਫੀ ਪਾਵਾਂ, ਪਰ ਅੱਜ ਮੇਰਾ ਪਿਓ ਮੇਰੇ ਕੋਲ ਹੈ ਨਹੀਂ ਗਾ। ਬਹੁਤ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਕਿ ਇੱਕ ਪੁੱਤ ਆਪਣੇ ਪਿਓ ਨੂੰ ਕਹਿਣਾ ਚਾਹੁੰਦਾ ਹੁੰਦਾ ਹੈ, ਪਰ ਜਦੋਂ ਤੱਕ ਉਹ ਕਹਿਣ ਦਾ ਟਾਈਮ ਆਉਂਦਾ ਹੈ, ਉਹਦਾ ਪਿਓ ਉਹਦੇ ਕੋਲ ਹੁੰਦਾ ਨਹੀਂ। ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਜੋ ਮੈਨੂੰ ਬਹੁਤ ਕਦੇ-ਕਦੇ ਪਰੇਸ਼ਾਨ ਕਰਦੀਆਂ ਨੇ, ਇੱਦਾਂ ਦੇ ਮੂਮੈਂਟਸ। ਲਾਈਕ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਸ਼ੇਅਰ ਕਰਨੀ ਚਾਹੁੰਦਾ ਮੈਂ ਕਿ 2022 ਦੇ ਵਿੱਚ ਜਦੋਂ ਮੇਰੇ ਫਾਦਰ ਬਿਮਾਰ ਸੀਗੇ, ਤਾਂ ਮਾਰਚ ਮਹੀਨੇ ਦੇ ਵਿੱਚ 9 ਮਾਰਚ ਨੂੰ ਮੇਰੇ ਫਾਦਰ ਮਦਰ ਦੀ ਮੈਰਿਜ ਐਨੀਵਰਸਰੀ ਆਉਂਦੀ ਆ। ਤਾਂ ਉਸ ਦਿਨ ਅਸੀਂ 9 ਮਾਰਚ ਵਾਲੇ ਦਿਨ ਮੈਂ ਤੇ ਮੇਰੇ ਡੈਡ PGI Chandigarh ਸੀਗੇ ਡੈਡ ਦੇ ਇਲਾਜ ਵਾਸਤੇ। ਤਾਂ ਆਉਂਦੇ ਹੋਏ ਮੇਰੇ ਮਨ ਦੇ ਵਿੱਚ ਇੱਕ ਗੱਲ ਆਈ ਕਿ ਮੈਂ ਆਪਣੇ ਫਾਦਰ ਨੂੰ ਜ਼ਿੰਦਗੀ ਦੇ ਵਿੱਚ ਕਦੇ ਗਿਫਟ ਨਹੀਂ ਲੈ ਕੇ ਦਿੱਤਾ ਕੋਈ। ਤਾਂ ਮੇਰਾ ਮਨ ਕੀਤਾ ਕਿ ਮੈਂ ਆਪਣੇ ਫਾਦਰ ਨੂੰ ਕੋਈ ਗਿਫਟ ਲੈ ਕੇ ਦੇਵਾਂ। ਮੈਂ ਉਹਨਾਂ ਨੂੰ ਪੁੱਛਿਆ ਕਿ ਡੈਡ ਤੁਹਾਨੂੰ ਕੀ ਚਾਹੀਦਾ, ਮੈਂ ਤੁਹਾਨੂੰ ਗਿਫਟ ਲੈ ਕੇ ਦੇਣਾ ਚਾਹੁੰਦਾ।
ਅੱਗੋਂ ਡੈਡ ਦਾ ਜਵਾਬ ਸੀਗਾ ਕਿ ਮੇਰੀ ਬਿਮਾਰੀ 'ਤੇ ਇੰਨਾ ਖਰਚਾ ਹੋ ਰਿਹਾ, ਤੂੰ ਹੋਰ ਫਾਲਤੂ ਖਰਚੇ ਨਾ ਕਰ। ਪਰ ਮੈਂ ਕਿਹਾ ਕਿ ਨਹੀਂ, ਮੇਰਾ ਮਨ ਹੈ ਕਿ ਮੈਂ ਤੁਹਾਨੂੰ ਗਿਫਟ ਲੈ ਕੇ ਦਵਾਂ। ਤਾਂ ਮਜ਼ਾਕ ਦੇ ਵਿੱਚ ਕਹਿੰਦੇ ਕਿ ਮੈਂ ਕਦੇ ਬ੍ਰੈਂਡ ਨਹੀਂ ਪਾਇਆ, ਕੋਈ ਬ੍ਰੈਂਡਡ ਕੱਪੜਾ ਨਹੀਂ ਪਾਇਆ। ਤਾਂ ਮੈਂ ਕਿਹਾ ਚਲੋ ਮੈਂ ਤੁਹਾਨੂੰ ਅੱਜ ਬ੍ਰੈਂਡਡ ਕੱਪੜੇ ਲੈ ਕੇ ਦਿੰਦਾ। ਤਾਂ ਅਸੀਂ ਉੱਥੇ ਸਾਡੇ ਫਤਿਹਗੜ੍ਹ ਸਾਹਿਬ ਰੈਡ ਟੇਪ ਦਾ ਸ਼ੋਅਰੂਮ ਨਵਾਂ ਨਵਾਂ ਖੁੱਲ੍ਹਿਆ ਸੀ ਉਸ ਟਾਈਮ। ਤਾਂ ਮੈਂ ਆਪਣੇ ਫਾਦਰ ਨੂੰ ਉੱਥੇ ਲੈ ਗਿਆ ਅਤੇ ਉੱਥੇ ਜਾ ਕੇ ਡੈਡ ਪ੍ਰਾਈਜ਼ ਟੈਗ ਦੇਖੀ ਜਾਣ, ਕੱਪੜਾ ਚੱਕਿਆ ਕਰਨ ਅਤੇ ਉਹਦਾ ਪ੍ਰਾਈਜ਼ ਦੇਖਣ ਲੱਗ ਜਾਇਆ ਕਰਨ। ਅਤੇ ਮੈਂ ਡੈਡ ਨੂੰ ਕਿਹਾ ਕਿ ਤੁਸੀਂ ਪ੍ਰਾਈਜ਼ ਨਾ ਦੇਖੋ, ਜੋ ਤੁਹਾਡਾ ਦਿਲ ਕਰਦਾ ਤੁਸੀਂ ਲੈ ਲਓ। ਚਲੋ ਕਾਫੀ ਕੁਛ ਕਹਿਣ ਤੋਂ ਬਾਅਦ ਡੈਡ ਨੇ ਕੱਪੜੇ ਲੈ ਲਏ। ਡੈਡ ਨੇ ਇੱਕ ਪੈਂਟ ਸ਼ਰਟ, ਇੱਕ ਡੈਡ ਨੂੰ ਰੈਡ ਟੇਪ ਦੇ ਸ਼ੂਜ਼ ਸੀਗੇ, ਉਹ ਪਸੰਦ ਸੀ ਕਾਫੀ, ਉਹ ਲਏ ਉਹਨਾਂ ਨੇ। ਤਾਂ ਆਉਂਦੇ ਹੋਏ ਮੈਂ ਡੈਡ ਨੂੰ ਗੱਡੀ ਦੇ ਵਿੱਚ ਬੋਲਿਆ ਕਿ ਇਹ ਤੁਸੀਂ ਕੱਪੜੇ ਅੱਜ ਸ਼ਾਮ ਨੂੰ ਆਪਾਂ ਸੈਲੀਬ੍ਰੇਟ ਕਰਾਂਗੇ, ਤੁਹਾਡੀ ਜਿਹੜੀ ਐਨੀਵਰਸਰੀ ਹੈ ਉਹ ਤੁਸੀਂ ਪਾ ਲਿਓ। ਤਾਂ ਡੈਡ ਕਹਿੰਦੇ ਕਿ ਅੱਜ ਨਹੀਂ ਪਾਉਣੇ ਕੱਪੜੇ ਇਹ, ਮੈਂ ਜਦੋਂ ਤੇਰਾ ਰਿਸ਼ਤਾ ਕਰੂੰਗਾ ਮੈਂ ਉਸ ਦਿਨ ਕੱਪੜੇ ਪਾਊਂਗਾ ਇਹ। ਕੁਛ ਦਿਨਾਂ ਬਾਅਦ ਹੀ ਡੈਡ ਬਹੁਤ ਜ਼ਿਆਦਾ ਬਿਮਾਰ ਹੋ ਗਏ ਅਤੇ ਉਹ ਕੱਪੜੇ ਪਾਉਣੇ ਡੈਡ ਨੂੰ ਨਸੀਬ ਹੀ ਨਹੀਂ ਹੋਏ। ਉਹ ਅੱਜ ਵੀ ਉਸੇ ਤਰ੍ਹਾਂ ਪਏ ਹੋਏ ਨੇ ਘਰੇ। ਅਤੇ ਇੱਦਾਂ ਦੀਆਂ ਹੋਰ ਵੀ ਬਹੁਤ ਗੱਲਾਂ ਨੇ ਜੋ ਮੈਨੂੰ ਸਾਰੀ ਉਮਰ ਪਰੇਸ਼ਾਨ ਕਰਦੀਆਂ ਰਹਿਣਗੀਆਂ। ਅੱਜ ਡੈਡ ਦੀ ਤੀਜੀ ਬਰਸੀ ਹੈ, 3 ਸਾਲ ਹੋ ਚੁੱਕੇ ਨੇ ਅੱਜ ਉਹਨਾਂ ਨੂੰ ਗਿਆ ਨੂੰ। ਉਹਨਾਂ ਦੀ ਪਹਿਲੀ ਬਰਸੀ 'ਤੇ ਮੈਂ ਆਪਣਾ ਪਹਿਲਾ ਗਾਣਾ ਮੈਂ ਨਹੀਂ ਹਾਰਨਾ ਰਿਲੀਜ਼ ਕੀਤਾ ਸੀਗਾ ਅਤੇ ਸਭ ਨੇ ਵਧੀਆ ਰਿਸਪੌਂਸ ਦਿੱਤਾ। ਅਤੇ ਅੱਜ ਇੱਕ ਸ਼ੇਅਰ ਡੈਡ 'ਤੇ ਲਿਖਿਆ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਦੇ ਲਈ। ਮੈਂ ਆਸ ਕਰਦਾ ਤੁਹਾਨੂੰ ਸਭ ਨੂੰ ਇਹ ਚੰਗਾ ਲੱਗੂਗਾ। ਅਗਰ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਸੋ ਸ਼ੇਅਰ ਕੁਛ ਇਸ ਤਰ੍ਹਾਂ ਹੈ ਕਿ ਯਾਦਾਂ ਤੇਰੀਆਂ ਨੇ ਮੈਨੂੰ ਰੱਖ ਦਿੱਤਾ ਤੋੜ ਕੇ, ਕਿ ਯਾਦਾਂ ਤੇਰੀਆਂ ਨੇ ਮੈਨੂੰ ਰੱਖ ਦਿੱਤਾ ਤੋੜ ਕੇ, ਦਿਲ ਦੇ ਹਾਲਾਤ ਦੱਸ ਸਕਦਾ ਨਹੀਂ ਬੋਲ ਕੇ, ਦਿਨੋਂ ਦਿਨ ਅੰਦਰੋਂ ਮੈਂ ਜਾਵਾਂ ਬਸ ਮਰਦਾ, ਕਿ ਬਾਪੂ ਤੇਰਾ ਪੁੱਤ ਤੈਨੂੰ ਬੜਾ ਚੇਤੇ ਕਰਦਾ, ਬਾਪੂ ਤੇਰਾ ਪੁੱਤ ਤੈਨੂੰ ਬੜਾ ਚੇਤੇ ਕਰਦਾ। ਕਿ ਚੇਤੇ ਮੈਨੂੰ ਦਿਨ ਸਾਰੇ, ਚੇਤੇ ਉਹ ਪਲ ਨੇ, ਕਿ ਬੜਾ ਪਰੇਸ਼ਾਨ ਕੀਤਾ ਮੈਨੂੰ ਉਸ ਗੱਲ ਨੇ। ਸੀ ਜਦੋਂ ਅੱਖਾਂ ਸਾਵੇਂ ਜ਼ਿੰਦਗੀ ਤੇ ਮੌਤ ਨਾਲ ਲੜਦਾ, ਕਿ ਬਾਪੂ ਤੇਰਾ ਪੁੱਤ ਤੈਨੂੰ ਬੜਾ ਚੇਤੇ ਕਰਦਾ, ਬਾਪੂ ਤੇਰਾ ਪੁੱਤ ਤੈਨੂੰ ਬੜਾ ਚੇਤੇ ਕਰਦਾ। ਕਿ ਅੱਖਾਂ ਇਹ ਰੋਂਦੀਆਂ ਦੀਦਾਰ ਤੇਰਾ ਪਾਉਣ ਨੂੰ, ਦਿਲ ਮੇਰਾ ਕਰੇ ਬਸ ਤੇਰੀ ਗੀਤ ਗਾਉਣ ਨੂੰ, ਕਿ ਚਿਹਰੇ ਉੱਤੇ ਹਾਸਾ ਹੁੰਦਾ ਦੁਨੀਆ ਤੋਂ ਪਰਦਾ, ਕਿ ਬਾਪੂ ਤੇਰਾ ਪੁੱਤ ਤੈਨੂੰ ਬੜਾ ਹੀ ਚੇਤੇ ਕਰਦਾ।
ਕਿ ਮੰਨਿਆ ਬਣਾਈਆਂ ਸਭ ਉਹਦੀਆਂ ਹੀ ਖੇਡਾਂ ਨੇ, ਕਿ ਮੰਨਿਆ ਬਣਾਈਆਂ ਸਭ ਉਹਦੀਆਂ ਹੀ ਖੇਡਾਂ ਨੇ, ਤੋੜ ਦਿੱਤਾ ਹੌਸਲਾ ਏ ਜੱਗ ਦੀਆਂ ਚੇਡਾਂ ਨੇ। ਕਿ ਆਪਣੇ ਹੀ ਬੱਚਿਆਂ ਨਾਲ ਐਵੇਂ ਕਿਉਂ ਤੂੰ ਕਰਦਾ, ਕਿ ਬਾਪੂ ਤੇਰਾ ਪੁੱਤ ਤੈਨੂੰ ਬੜਾ ਹੀ ਚੇਤੇ ਕਰਦਾ। ਕਿ ਪਰਮ ਰਠੌਰ ਤੇਰਾ ਲਿਖਣ ਤੇ ਲਾਤਾ ਤੂੰ, ਕਿ ਪਰਮ ਰਠੌਰ ਤੇਰਾ ਲਿਖਣ ਤੇ ਲਾਤਾ ਤੂੰ, ਵੇਖ ਤੇਰਾ ਪੁੱਤ ਅੱਜ ਸ਼ਾਇਰ ਬਣਾਤਾ ਤੂੰ। ਸਿਰ ਉੱਤੇ ਹੱਥ ਰੱਖੀਂ ਕਦੇ ਨਹੀਂ ਮੈਂ ਹਰਦਾ, ਬਾਪੂ ਤੇਰਾ ਪੁੱਤ ਤੈਨੂੰ ਬੜਾ ਹੀ ਚੇਤੇ ਕਰਦਾ, ਬਾਪੂ ਤੇਰਾ ਪੁੱਤ ਤੈਨੂੰ ਬੜਾ ਹੀ ਚੇਤੇ ਕਰਦਾ, ਬੜਾ ਹੀ ਚੇਤੇ ਕਰਦਾ। ਲਵ you ਬਾਪੂ, thank you so much.